ਪੰਜਾਬੀ ਆ ਦੇਸ਼ ਨੂੰ ਲੀਡ ਕਰਦੇ ਆ ਹਰ ਖਿੱਤੇ ਚ ਹਰ ਅੰਦੋਲਨ ਚ ਦੇਸ਼ ਨੂੰ ਲੀਡ ਕਰਦੇ ਆ ਰਹੇ ਆ ਹੁਣ ਵੀ ਕਰਾਂਗੇ ਦੇਸ਼ ਦਾ ਜਿਹੜਾ ਨਾਮ ਹੈ ਉਹ ਪੂਰੀ ਦੁਨੀਆ ਚ ਜਿਹੜਾ ਉਹ ਚਮਕਾ ਸਕਦੇ ਆ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ ਤੇ ਮੇਕ ਸ਼ੋਰ ਕਰਨੇ ਆ ਜੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਬਤੌਰ ਮੁੱਖ ਮੰਤਰੀ ਔਰ ਬਤੌਰ ਇਸ ਲੀਡਰ ਆ ਜਿਹੜਾ ਇਸ ਹਾਊਸ ਦਾ ਲੀਡਰ ਹੋਣ ਦੇ ਨਾਤੇ ਜਿਹੜਾ ਨਗ ਹੈ ਭਾਰਤ ਵਾਲੀ ਮੁੰਦਰੀ ਜਿਹੜਾ ਪੰਜਾਬ ਨਾਮ ਦਾ ਨਗ ਹੈ ਉਹਦੀ ਜਿਹੜੀ ਚਮਕ ਹੈ ਉਹ ਆਪਾਂ ਫਿੱਕੀ ਨਹੀਂ ਪੈਣ ਦੇਣੀ ਉਹ ਹੋਰ ਚਮਕੂ ਜੇ ਪੰਜਾਬ ਨੰਬਰ 1 ਬਣੂਗਾ ਦੇਸ਼ ਨੰਬਰ 1 ਬਣੂਗਾ ਤਾਂ ਤਾਂ ਕਰਕੇ ਅਸੀਂ ਇਸ ਕੰਮ 'ਤੇ ਲੱਗੇ ਹੋਏ ਆਂ ਔਰ ਮੈਂ ਸਾਰਿਆਂ ਨੂੰ ਫੇਰ ਇੱਕ ਵਾਰੀ ਸ਼ੁਭ ਕਾਮਨਾਵਾਂ ਵਿੱਚ ਦਿੰਨਾ ਆਉਣ ਵਾਲੇ ਇੱਕ ਡੈਮੋਕਰੈਟਿਕ ਬਹੁਤ ਵੱਡੇ ਡੈਮੋਕਰੈਟਿਕ ਫੈਸਟੀਵਲ ਵਾਸਤੇ ਤੇ ਨਾਲ ਨਾਲ ਮੈਂ ਪਬਲਿਕ ਲੋਕਾਂ ਨੂੰ ਵੀ ਇਹ ਵੀ ਮੈਂ ਬੇਨਤੀ ਕਰਨੀ ਚਾਹੁੰਨਾ ਕਿ ਛੁੱਟੀ ਦਾ ਦਿਨ ਨਾ ਸਮਝਿਆ ਕਰੋ ਖਾਸ ਤੌਰ ਤੇ ਸ਼ਹਿਰਾਂ 'ਚ ਵੋਟ ਪਰਸੈਂਟੇਜ ਬਹੁਤ ਘੱਟ ਜਾਂਦੀ ਹੈ ਉਹ ਛੁੱਟੀ ਦਾ ਦਿਨ ਸਮਝ ਲੈਂਦੇ ਨੇ ਛੱਡੋ ਪਰੇ ਅੱਜ ਦਾ ਛੁੱਟੀ ਹੈ ਚਲੋ ਕਹੀਂ ਚਲਦੇ ਹਾਂ ਤੇ ਬਾਅਦ ਪੰਜ ਸਾਲ ਗਾਲਾਂ ਉਹੀ ਕੱਢਦੇ ਆਂ ਵੀ ਆਹ ਕੀ ਆ ਗਿਆ ਐ ਕਿਉਂ ਕਰਦੇ ਫੈਸਟੀਵਲ ਚ ਹਿੱਸਾ ਲਓ ਉੱਚ ਨੋਟਾਂ ਦਾ ਬਟਨ ਵੀ ਹੈਗਾ ਜੇ ਨਹੀਂ ਪਸੰਦ ਕੋਈ ਤਾਂ ਨੋਟ ਦੱਬਿਓ ਪਰ ਜਾਣਾ ਜ਼ਰੂਰ ਵੋਟਾਂ ਪਾਉਣੀਆਂ ਔਰ ਵੋਟਾਂ ਪਾ ਕੇ ਆਪਣੇ ਵੱਲੋਂ ਫਰਜ਼ ਨਾ ਪਾਉਣਾ ਅੱਗੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਜੀ